ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ desi murgi palan, double F ਜੀ ਦੇਸੀ ਮੁਰਗਾ ਅੱਜ ਤਕਰੀਬਨ ਇੱਕ ਮਹੀਨਾ ਪੰਦਰਾਂ ਦਿਨ ਦਾ ਹੋ ਗਿਆ ਹੈ। ਤਾਂ ਦੇਖੋ, ਮੁਰਗੇ ਦੀ ਗਰੋਥ ਵਧੀ ਜਾ ਰਹੀ ਹੈ। ਤਾਂ ਤੁਹਾਨੂੰ ਅੱਜ ਦੱਸਾਂਗੇ ਕਿ ਛੋਟੇ ਚੂਚੇ ਤੋਂ ਲੈ ਕੇ ਵੱਡੇ ਚੂਚੇ ਤੱਕ ਸਾਰੀ ਜਾਣਕਾਰੀ ਇਸ ਵੀਡੀਓ 'ਚ ਦੇਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਵੀਡੀਓ ਪੂਰੀ ਦੇਖੋ, ਤਾਂ ਜੋ ਤੁਹਾਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਦੇਸੀ ਮੁਰਗਾ ਕਿਵੇਂ ਪਾਲਿਆ ਜਾਂਦਾ ਹੈ। ਤਾਂ ਵੀਡੀਓ ਨੂੰ ਅੱਧ ਵਿਚਾਲੇ ਨਾ ਛੱਡੋ ਤੇ ਪੂਰੀ ਵੇਖੋ, ਤਾਂ ਹੀ ਤੁਹਾਨੂੰ ਸਮਝ ਆ ਸਕੇ। ਸਭ ਤੋਂ ਪਹਿਲਾਂ ਛੋਟਾ ਇੱਕ ਦਿਨ ਦਾ ਚੂਜ਼ਾ ਮੰਗਵਾਇਆ, ਤਾਂ weight ਚੂਜ਼ੇ ਦਾ ਵੀਹ ਗ੍ਰਾਮ ਦਾ weight ਹੁੰਦਾ ਹੈ। ਹੈਚਰੀ ਚੂਚਾ ਮੰਗਵਾਇਆ, ਤਾਂ ਜਿਹੜੀ ਜਗ੍ਹਾ 'ਤੇ ਚੂਜ਼ਾ ਪਾਲਣਾ ਹੈ, ਉਸ ਜਗ੍ਹਾ ਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਸਾਫ਼ ਸਫਾਈ ਨਾਲ ਤਾਂ ਥੱਲੇ ਪੇਪਰ ਵਿਛਾ ਦਿਓ ਜਾਂ ਲੱਕੜ ਦਾ ਗਰਮ ਬੂਰਾ ਪਾ ਦਿਓ। ਬੂਰੇ ਕਾਰਨ ਚੂਜ਼ਾ ਛੋਟਾ ਦੌੜਦਾ ਹੈ ਅਤੇ ਸਹੀ ਤਰੀਕੇ ਨਾਲ ਬੈਠਦਾ ਹੈ, ਕਿਉਂਕਿ ਚੂਜ਼ੇ ਨੂੰ ਅੰਦਰ ਦੀ ਗਰਮੈਸ਼ ਚਾਹੀਦੀ ਹੁੰਦੀ ਹੈ। ਤਾਂ ਪਹਿਲਾਂ ਕਮਰੇ ਦੀ ਗਰਮੈਸ਼ ਬਣਾਈ ਰੱਖੋ ਅਤੇ ਅੰਦਰ ਹੀਟਰ ਵਗੈਰਾ ਜਾਂ ਚਾਰ ਪੰਜ ਬਲਬ ਲਗਾ ਦਿਓ, ਤਾਂ ਜੋ ਅੰਦਰ ਦੀ ਗਰਮੈਸ਼ ਬਣੀ ਰਹੇ, ਤਾਂ ਛੋਟਾ ਚੂਜ਼ਾ ਗਰਮੈਸ਼ ਵਿੱਚ ਹੀ ਰਹਿੰਦਾ ਹੈ, ਕਿਉਂਕਿ ਠੰਡ ਲੱਗਣ ਕਾਰਨ ਚੂਜ਼ਾ ਇਕੱਠਾ ਹੁੰਦਾ ਹੈ ਅਤੇ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਮਰ ਜਾਂਦਾ ਹੈ। ਇਸ ਕਰਕੇ ਛੋਟੇ ਚੂਜ਼ੇ ਨੂੰ ਗਰਮ ਰੱਖਣਾ ਜ਼ਰੂਰੀ ਹੁੰਦਾ ਹੈ। ਗਰਮੀ ਕਾਰਨ ਹੀ ਛੋਟਾ ਚੂਜ਼ਾ ਸਹੀ ਤਰੀਕੇ ਨਾਲ ਪਲੇਗਾ। ਤਾਂ ਪਹਿਲੇ ਦਿਨ ਇੱਕ ਦਿਨ ਲਈ ਪੂਰਾ ਗੁੜ ਦਾ ਪਾਣੀ ਪਾਉਣਾ ਹੈ। ਗੁੜ ਦਾ ਪਾਣੀ ਪਾਉਣ ਨਾਲ ਚੂਜ਼ੇ ਦੇ ਸਰੀਰ 'ਚ ਜਿੰਨੀ ਵੀ ਇਨਫੈਕਸ਼ਨ ਹੁੰਦੀ ਹੈ, ਕਿਉਂਕਿ ਚੂਜ਼ਾ ਦੂਰੋਂ ਦੂਰੋਂ ਚੱਲ ਕੇ ਆਇਆ ਹੁੰਦਾ ਹੈ, ਤਾਂ ਚੂਜ਼ਾ ਨੂੰ ਇੱਦਾਂ ਲੱਗਦਾ ਹੈ ਜਿਵੇਂ ਚੂਚੇ ਨੂੰ ਬੁਖਾਰ ਹੋਇਆ ਹੁੰਦਾ ਹੈ, ਪਰ ਚੂਚਾ ਕਾਫੀ ਦੂਰੋਂ ਚੱਲ ਕੇ ਆਇਆ ਹੁੰਦਾ ਹੈ ਗੱਡੀਆਂ 'ਤੇ। ਤਾਂ ਇਸ ਕਰਕੇ ਪਹਿਲਾਂ ਜਿੰਨੀ ਵੀ ਸਰੀਰ ਦੀ ਇਨਫੈਕਸ਼ਨ ਹੁੰਦੀ ਹੈ, ਚੂਚੇ ਨੂੰ ਕੋਈ ਇਨਫੈਕਸ਼ਨ ਨਾ ਹੋ ਜਾਵੇ, ਤਾਂ ਚੂਚੇ ਨੂੰ ਤਾਂ ਹੀ ਗੁੜ ਦਾ ਪਾਣੀ ਪਾਇਆ ਜਾਂਦਾ ਹੈ। ਤਾਂ ਅੱਗੇ ਜਦੋਂ ਚੂਚਾ ਫੀਡ ਖਾਂਦਾ ਹੈ ਤਾਂ ਚੂਚਾ ਸਹੀ ਤਰੀਕੇ ਨਾਲ ਸਰੀਰ 'ਚ ਫੀਡ ਪਚਾ ਪਾਉਂਦਾ ਹੈ। ਇਸ ਕਰਕੇ ਗੁੜ ਦਾ ਪਾਣੀ ਪਹਿਲਾਂ ਇੱਕ ਦਿਨ ਲਈ ਪੂਰੇ ਲਈ ਦਿਨ ਲਈ ਦਿੱਤਾ ਜਾਂਦਾ ਹੈ। ਤਾਂ ਤੁਸੀਂ ਇੱਕ ਦਿਨ ਲਈ ਪਾਣੀ ਪਾਉਣ ਨਾਲ ਨਾਲ ਹੀ ਪ੍ਰੀ ਸਟਾਰਟਰ ਫੀਡ ਆਉਂਦੀ ਹੈ, ਫੀਡ ਨਾਲ ਹੀ ਨਹੀਂ ਚਲਾਉਣੀ, ਤਾਂ ਪਹਿਲਾਂ ਦੋ ਘੰਟੇ ਲਈ ਮੱਕੀ ਦਾ ਦਾਣਾ ਭਿਆ ਕੇ ਰੱਖਣਾ ਹੈ। ਤਾਂ ਮੱਕੀ ਦਾ ਦਾਣਾ ਦੋ ਘੰਟੇ ਪਾਉਣਾ ਹੈ। ਜੇ ਪਹਿਲਾਂ ਪ੍ਰੀ ਸਟਾਰਟਰ ਫੀਡ ਪਾਵਾਂਗੇ ਤਾਂ ਮੁਰਗੇ ਦਾ ਮਰਨ ਦਾ ਡਰ ਹੁੰਦਾ ਹੈ, ਕਿਉਂਕਿ ਮੁਰਗਾ ਤੇਜ਼ ਫੀਡ ਝੱਲ ਨਹੀਂ ਸਕਦਾ ਸਰੀਰ 'ਚੋਂ। ਤਾਂ ਪਹਿਲਾਂ ਤੁਸੀਂ ਮੱਕੀ ਦੀ ਕਣੀ ਪਾਉਣੀ ਹੈ ਤਾਂ ਜੋ ਸਹੀ ਤਰੀਕੇ ਨਾਲ ਛੋਟਾ ਚੂਚਾ ਖਾ ਸਕੇ। ਤਾਂ ਫਿਰ ਤੁਸੀਂ ਉਸ ਤੋਂ ਬਾਅਦ ਪ੍ਰੀ ਸਟਾਰਟਰ ਫੀਡ ਆਉਂਦੀ ਹੈ, ਪ੍ਰੀ ਸਟਾਰਟਰ ਫੀਡ ਚਲਾਉਣੀ ਹੈ। ਤਾਂ ਪ੍ਰੀ ਸਟਾਰਟਰ ਫੀਡ ਲਗਾਤਾਰ ਦਸ ਦਿਨ ਲਈ ਚਲਾਈ ਜਾਂਦੀ ਹੈ। ਉਸ ਤੋਂ ਬਾਅਦ ਫੀਡ ਆਉਂਦੀ ਹੈ ਇਕੱਲੀ ਸਟਾਰਟਰ ਫੀਡ। ਤਾਂ ਸਟਾਰਟਰ ਫੀਡ ਲਗਾਤਾਰ ਦੋ ਢਾਈ ਮਹੀਨੇ ਦਿੱਤੀ ਜਾਂਦੀ ਹੈ, ਜਦੋਂ ਤੱਕ ਛੋਟੇ ਚੂਚੇ ਤੋਂ ਲੈ ਕੇ ਵੱਡਾ ਚੂਚਾ ਨਹੀਂ ਹੋ ਜਾਂਦਾ, ਬਲਕਿ ਦੋ ਕੇ ਜੀ ਜਾਂ ਡੇਢ ਕੇ ਜੀ weight ਨਹੀਂ ਮੁਰਗੇ ਦਾ ਹੋ ਜਾਂਦਾ, ਤਾਂ ਉਦੋਂ ਤੱਕ ਪ੍ਰੀ ਸਟਾਰਟਰ ਫੀਡ ਚਲਾਉਣੀ ਹੈ। ਜੇ ਫਿਰ ਉਸ ਤੋਂ ਬਾਅਦ ਜੇ ਹੋਰ weight ਵਧਾਉਣਾ ਹੈ ਤਾਂ ਫਿਨਿਸ਼ਰ ਫੀਡ ਆਉਂਦੀ ਹੈ। ਫਿਨਿਸ਼ਰ ਫੀਡ ਮੁਰਗੇ ਦਾ weight ਚਾਰ ਕਿਲੋ, ਤਿੰਨ ਕਿਲੋ ਕਰਨਾ ਹੋਵੇ ਤੇ ਫਿਨਿਸ਼ਰ ਫੀਡ ਪਾਈ ਜਾਂਦੀ ਹੈ। ਪਰ ਇਸ ਤੋਂ ਪਹਿਲਾਂ ਹੀ ਦੋ ਕਿਲੋ ਦਾ ਤੁਹਾਨੂੰ ਮੰਡੀਕਰਨ ਜ਼ਰੂਰੀ ਹੁੰਦਾ ਹੈ। ਉਹ ਤੁਹਾਨੂੰ ਅੱਗੇ ਮੰਡੀਕਰਨ ਦੀ ਵੀਡੀਓ 'ਚ ਦੱਸਾਂਗੇ, ਵੀਡੀਓ ਬਣਾਵਾਂਗੇ ਕਿ ਮੰਡੀਕਰਨ ਚੂਚੇ ਦੀ ਕਿਵੇਂ ਕੀਤੀ ਜਾਂਦੀ ਹੈ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਅਗਲੀ ਵੀਡੀਓ ਤੁਹਾਨੂੰ ਮੰਡੀਕਰਨ ਦੀ ਜਾਣਕਾਰੀ ਦੇਵਾਂਗੇ ਵੀਡੀਓ ਬਣਾ ਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਹੋਰ ਵੀ ਤੁਹਾਨੂੰ ਅੱਗੇ ਤੋਂ ਅੱਗੇ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ।